ਇੱਕ ਵਾਰੀ ਨਾ ਸਾਰਾ ਸਮਾਨ ਚੈੱਕ ਕਰ ਲਵਾਂ, ਸਭ ਕੁਝ ਪਾ ਤੇ ਲਿਆ ਨਾ। ਇਹ ਨਾ ਹੋਵੇ ਛੇਤੀ ਛੇਤੀ ਵਿੱਚ ਕੋਈ ਸਮਾਨ ਦਾ ਚੇਤਾ ਹੀ ਭੁੱਲ ਜੇ, ਕਿਤੇ ਵਾਪਸ ਹੀ ਨਾ ਆਉਣਾ ਪਵੇ ਰਾਹ ਵਿੱਚ ਉਹਨਾਂ ਨੂੰ। ਚੱਲ ਮਨਾ, ਪਾ ਤੇ ਦਾ ਸਾਰਾ ਕੁਝ ਹੀ ਲਿਆ ਵਾ। ਬਸ ਆਹੋ ਰਹਿ ਗਿਆ ਇੱਕ ਅੱਧਾ ਸਮਾਨ ਪਾਉਣ ਵਾਲਾ ਵਿੱਚ, ਇਹ ਪਾ ਹੀ ਦਵਾਂ ਇਹਨਾਂ ਨੂੰ। ਦਿਲ ਤੇ ਨਹੀਂ ਕਰਨ ਡਿਆ ਹੁਣ ਭੇਜਣ ਨੂੰ, ਪਰ ਕੀ ਕਰਾਂ, ਮਜਬੂਰੀ ਆ ਬਸ ਹੁਣ। ਕਹਿੰਦੇ ਹੁੰਦੇ ਨਾ, ਢਿੱਡ ਦੀ ਖਾਤਰ ਬੜੀ ਦੂਰ ਜਾਣਾ ਪੈਂਦਾ ਬੰਦੇ ਨੂੰ, ਤੇ ਰੋਟੀ ਤੇ ਬੁਰਕੀ ਖਾਣੀ ਆ ਬੰਦੇ ਨੇ। ਚੱਲ ਮਨਾ, ਪਤਾ ਨਹੀਂ ਕਿੱਥੇ ਕੁ ਰਹਿ ਗਏ ਉਹ। ਆਏ ਨਹੀਂ ਅਜੇ, ਸਮਾਨ ਲੈ ਜਾਂਦੇ ਆਣ ਕੇ।
ਜੋਤੀ, ਕਰਤਾ ਬੈਗ ਤਿਆਰੀ?
ਹਾਂਜੀ, ਸਾਰਾ ਕੁਝ ਪਾਤਾ ਜੇ ਮੈਂ।
ਗੱਡੀ ਵਾਲਾ ਉਡੀਕਣ ਡਿਆ ਵਾ।
ਗੱਡੀ ਵਾਲੇ ਨੇ ਬਾਹਰ ਜਾਣਾ ਕਿ ਤੁਸੀਂ ਜਾਣਾ? ਉਹਨੇ ਤਾਂ ਆਪਣਾ ਬਸ ਕਿਰਾਏ ਨਾਲ ਮਤਲਬ ਆ।
ਕਿਰਾਏ ਬੈਗ ਮੈਂ ਰੱਖ ਆਇਆ ਤੇ ਕਾਹਲਾ ਪਿਆ, ਉਹ ਆਂਹਦਾ ਵੀ ਆ ਜਾ।
ਮੇਰੀ ਗੱਲ ਸੁਣੋ। ਕੋਈ ਨਹੀਂ, ਬਸ ਚਲੀ ਜਾਣਾ ਤੁਸੀਂ, ਹੁਣ ਉੱਥੇ ਹੀ ਜਾਣਾ ਵਾ। ਕਾਹਲੀ ਵਾਲੀ ਕਿਹੜੀ ਗੱਲ ਆ? ਮੇਰੀ ਗੱਲ ਸੁਣੋ, ਤੁਸੀਂ ਬਾਹਰ ਚੱਲੇ ਹੋ, ਤੁਹਾਨੂੰ ਹੋਰ ਤਰ੍ਹਾਂ ਨਹੀਂ ਹੋਣ ਡਿਆ? ਅਜੇ ਕਿਹੜਾ ਟਾਈਮ ਹੋਇਆ ਸਾਡੇ ਵਿਆਹ ਨੂੰ? ਮਸਾਂ 3-4 ਮਹੀਨੇ ਹੋਏ ਨੇ। ਜੇ ਤੁਹਾਨੂੰ ਮੈਂ ਕਹਿੰਦੀ ਰਹੀ ਹਾਂ ਕਿ ਮੈਨੂੰ ਦਰਬਾਰ ਸਾਹਿਬ ਮੱਥਾ ਟਿਕਾ ਲਿਆਓ, ਕਿ ਰਿਸ਼ਤੇਦਾਰ ਤੇ ਲੈ ਜਾਓ, ਤੁਸੀਂ ਉੱਥੇ ਵੀ ਨਹੀਂ ਖੜਿਆ। ਮੈਨੂੰ ਤਾਂ ਲੱਗਦਾ ਤੁਸੀਂ ਖੁਸ਼ ਹੋ ਬਾਹਰ ਜਾਣ ਵਿੱਚ।
ਜੋਤੀ, ਮੇਰਾ ਕਿਹੜਾ ਜੀ ਕਰਦਾ ਜਾਣ ਨੂੰ, ਮਜਬੂਰੀਆਂ ਵਾ ਘਰਾਂ ਦੀਆਂ, ਢਿੱਡ ਬਦਲੇ ਜਾਣਾ ਹੀ ਪੈਂਦਾ। ਨਾਲੇ 4 ਮਹੀਨੇ ਤੇ ਮੈਂ ਕਰ ਚੱਲਿਆ ਵਾਂ, ਤੇ ਜੇ ਮੈਂ ਨਾ ਗਿਆ ਤੇ ਉਹਨਾਂ ਨੇ ਪਾਸਪੋਰਟ ਜਿਹੜਾ ਵਾ ਮੁੜ ਕੇ ਵੀਜ਼ਾ ਨਹੀਂ ਲਾਉਣਾ। ਦਿਲ ਨਾ ਤੂੰ ਛੋਟਾ ਕਰ, 4 ਮਹੀਨੇ ਮੈਂ ਲਾ ਕੇ 5 ਤੇ ਆ ਜਾਣਾ ਵਾ। ਕੋਈ ਗੱਲ ਨਹੀਂ, ਵੀਜ਼ੇ ਕਿਹੜੇ ਲੱਗਦੇ ਆ ਐਡੀ ਛੇਤੀ? ਘਰਾਂ ਦੀਆਂ ਮਜਬੂਰੀਆਂ ਕਰਕੇ ਤੇ ਜਾਣਾ ਪੈਂਦਾ ਵਾ, ਕਿਹਦਾ ਜੀ ਕਰਦਾ ਜਾਣ ਨੂੰ?
ਨਹੀਂ, ਤੁਸੀਂ ਤਾਂ ਬੜੇ ਢਿੱਲੇ ਜਿਹੇ ਮੂੰਹ ਨਾਲ ਕਹਿ ਦਿੱਤਾ ਕਿ ਬਾਹਰ ਜਾਣਾ ਮਜਬੂਰੀ ਹੈ। ਕੀ ਗੱਲ, ਇੱਥੇ ਕੰਮ ਹੈ ਨਹੀਂ ਹੈ? 36 ਕੰਮ ਨੇ ਇੱਥੇ, ਜੇ ਬੰਦੇ ਨੇ ਇੱਥੇ ਕਰਨੇ ਹੋਣ ਤੇ। ਆਪਣੀ ਜ਼ਮੀਨ ਹੈ ਤੁਹਾਡੇ ਕੋਲ, ਤੁਸੀਂ ਉਹ ਨਹੀਂ ਖੇਤੀਬਾੜੀ ਨਹੀਂ ਕਰ ਸਕਦੇ? ਤੁਸੀਂ ਚੁੱਕ ਕੇ ਠੇਕੇ ਦੇ ਦਿੰਦੇ ਬਸ, ਤੇ ਠੇਕੇ ਤੋਂ ਕਿੰਨੇ ਕੁ ਪੈਸੇ ਆਉਣ ਡੇ ਨੇ ਕਿਤੇ? ਮੇਰੀ ਗੱਲ ਸੁਣੋ, ਬਸ ਆਹੋ 6 ਮਹੀਨੇ ਲਾ ਕੇ ਨਾ ਬਾਅਦ ਵਿੱਚ ਨਾ ਜਾਇਓ ਬਾਹਰ।
ਜੋਤੀ, ਕਿੱਲੇ ਖੰਡ ਚੋਂ ਕੀ ਨਿਕਲਦਾ ਵਾ ਬਾਹਰ? ਹੁਣ ਮੇਰਾ ਕੰਮ ਸੈੱਟ ਵਾ ਤੇ ਮੈਨੂੰ ਜਾਣ ਦੇ, ਤੇ ਤੂੰ ਦਿਲ ਨਾ ਛੋਟਾ ਕਰ। 6 ਮਹੀਨਿਆਂ ਬਾਅਦ ਮੈਂ ਆ ਜਾਣਾ ਵਾ ਤੇ ਦਿਲ ਤੇ ਪੱਥਰ ਰੱਖ ਕੇ ਚੱਲਿਆ ਮੈਂ। ਘਰਾਂ ਦੀਆਂ ਮਜਬੂਰੀਆਂ, ਕੀ ਕਰਨਾ ਇੱਥੇ।
ਚਲੋ ਕੀ ਕਰਨਾ ਫਿਰ ਹੁਣ, ਜੇ ਤੁਹਾਡਾ ਇੱਥੇ ਵਿਆਹ ਨਹੀਂ ਸਰਦਾ ਤੇ। ਉਹ ਮੈਨੂੰ ਲੱਗਦਾ ਗੱਡੀ ਵਾਲਾ ਡਿਆ ਜੇ ਹਾਰਨ ਦੇਣ।
ਮੈਂ ਤਾਂ ਕਹਿਣ ਡਿਆ ਗੱਡੀ ਵਾਲਾ ਕਾਹਲਾ ਪਿਆ ਵਾ, ਹਾਰਨ ਮਾਰਨ ਡਿਆ ਵਾ। ਮੰਮੀ ਨੂੰ ਮਿਲ ਕੇ ਤੇ ਚੱਲੀਏ ਫਿਰ, ਜਾਣਾ ਤੇ ਪੈਣਾ ਹੀ ਆ।
ਨਾ ਚਲੋ ਫਿਰ। ਆ ਮੈਂ ਤੁਹਾਡਾ ਪਾਤਾ ਹੈ ਸਾਰਾ ਸਮਾਨ ਪਾਸਪੋਰਟ ਵਗੈਰਾ ਵਿੱਚ। ਹੋਰ ਤੇ ਨਹੀਂ ਕੋਈ ਚੀਜ਼ ਰਹਿ ਗਈ?
ਨਹੀਂ, ਹੋਰ ਨਹੀਂ।
ਚਲ ਆ ਜਾਓ ਫਿਰ। ਆ ਵੇਖੋ ਮੰਮੀ ਆ ਗਏ।
ਚੰਗਾ ਮੰਮੀ।
ਚੰਗਾ ਚੰਗਾ, ਹੋ ਗਈ ਤਿਆਰੀ?
ਹਾਂਜੀ, ਹੋ ਗਈ।
ਹਾਂ ਮੇਰਾ ਪੁੱਤ, ਜੇ ਹੁਣ ਜੇ ਘਰੋਂ ਚੱਲਿਆ ਨਾ ਤੇ ਜਾ ਕੇ ਡਟ ਕੇ ਮਿਹਨਤ ਕਰਨੀ ਆ।
ਹਾਂਜੀ ਹਾਂਜੀ।
ਹੈਗਾ ਸਾਰੀ ਦੁਨੀਆ ਜਾਂਦੀ ਹੈ, ਮਗਰ ਪਛਾਣ ਵੱਲ ਨਹੀਂ ਧਿਆਨ ਰੱਖਣਾ ਮੇਰੀ ਜੋੜ ਵਾਲੀ ਬੈਠੀ ਆ, ਆਪੇ ਉਹਦਾ ਵੀ ਜੀ ਲੱਗ ਜੂ ਤੇ ਤੂੰ ਵੀ ਸਾਰੀ ਜਿੰਨੀ ਗਰੀਬੀ ਸਾਰੀ ਘਰ ਦੀ ਕੱਟ ਦੇਣੀ, ਠੀਕ ਹੈ ਨਾ?
ਠੀਕ ਹੈ।
ਸ਼ੇਰ ਬਣ ਕੇ।
ਮੰਮੀ, ਮੈਂ ਤਾਂ ਕਹਿਣ ਡਈ ਸੀ ਕਿ ਚੱਲ ਵੀ ਉੱਥੇ ਵਧਾ ਲੈਂਦੇ ਹੋਰ ਕਹਿ ਕੇ ਵੀਜ਼ਾ ਵਧਾ ਲੈਂਦੇ।
ਪੁੱਤ ਗੱਲ ਸੁਣ, ਗੋਡੇ ਲਾ ਕੇ ਬਾਲ ਕੇ ਤੇ ਖਾਏਂਗੀ ਕੀ? ਤੈਨੂੰ ਪਤਾ ਤਾਂ ਹੈ ਵਾ ਵੀ ਅੱਜ ਕੱਲ ਸਾਰੀ ਦੁਨੀਆ ਤੁਰੀ ਜਾਣ ਡਈ ਆ। ਇਹ ਤੇ ਫੇਰ ਮੁੰਡਾ ਵਾ, ਤੇਰੇ ਹਿਸਾਬ ਨੂੰ ਵੇਂਦੀ ਨਹੀਂ ਏਅਰਪੋਰਟਾਂ ਤੇ ਕੁੜੀਆਂ ਦੇ ਹਾਲੇ ਤਾਂ ਮਹੀਨਾ ਮਹੀਨਾ ਨਹੀਂ ਵਿਆਹ ਨੂੰ ਹੋ ਜਾਂਦਾ, ਫੇਰ ਭੱਜ ਜਾਂਦੀਆਂ। ਕਦੇ ਦੋ ਦੋ ਚੌਂ ਚੌਂ ਸਾਲੀ ਸਾਲ ਬਾਅਦ ਮਗਰੋਂ ਬੁਲਾਉਂਦੀਆਂ ਵਾ। ਫੇਰ ਕੀ ਹੈ, ਸ਼ੇਰ ਬਣ। ਚਲੋ।
ਨਹੀਂ ਚਲੋ, ਉਹ ਤੁਹਾਡੀ ਗੱਲ ਠੀਕ ਆ, ਤੇ ਵੀਜ਼ੇ ਵਾਸਤੇ ਜਾਂਦੇ ਸੀ, ਪਰ ਇਹ ਵੀ ਆਂਦੇ ਸੀ ਕਿ ਮੈਂ ਛੇਤੀ ਜਾਣਾ, ਛੇਤੀ ਜਾਣਾ ਬਸ।
ਨਹੀਂ ਨਹੀਂ, ਕੋਈ ਗੱਲ ਨਹੀਂ। ਉਹ ਪੁੱਤ ਕੋਈ ਗੱਲ ਨਹੀਂ ਗੀ, ਜਿਹੋ ਜਿਹੇ ਹੁਣ ਹਾਲਾਤ ਹੈ ਉਸੇ ਹਿਸਾਬ ਚੱਲਣ।
ਮੰਮੀ, ਭਾਬੀ ਨੀ ਦਿਖਣ ਡਈ।
ਭਾਬੀ ਵੀ ਕਿਤੇ ਇੱਥੇ ਹੋਣੀ ਪੁੱਤ, ਕੰਮ ਧੰਦਾ ਕਰਨ ਡਈ।
ਨਾ
ਚੱਲ ਤੂੰ, ਗੱਡੀ ਵਾਲਾ ਹਾਰਨ ਦੇਣ ਡਿਆ ਵਾ, ਲੇਟ ਨਾ ਹੋ।
ਤੇ ਨਾ ਕੁੜੀ ਦੀਦੀ ਆ।
ਉਹ ਕੋਈ ਗੱਲ ਨਹੀਂ।
ਉਹ ਲੱਗਦਾ ਭਾਂਡੇ ਦੀ ਆਵਾਜ਼ ਆਉਣ ਡੇ ਆ, ਦੀਦੀ ਰਸੋਈ 'ਚ ਹੀ ਹੋਣੇ ਆ। ਚਲੋ ਤੁਹਾਨੂੰ ਮੈਂ ਮਿਲਾ ਦਿੰਦੀ ਨਾਲ ਜਾ ਕੇ।
ਵੇਖ ਕਿੱਡਾ ਭਾਬੀ ਦਾ ਹੇਜਲਾ ਬਣ ਡਿਆ। ਦੱਸ ਤੂੰ ਬਾਹਰ ਚੱਲਿਆ, ਗੱਡੀ ਵਾਲਾ ਬਾਹਰ ਉਡੀਕੀ ਜਾਣ ਡਿਆ, ਉਧਰ ਨੂੰ ਹੋ ਜਾ, ਉਹਨੂੰ ਜਾ ਕੇ ਮਿਲ ਕੇ ਜਾਣਾ। ਉਹਦੇ ਦੱਸ ਤੂੰ ਮੱਥੇ ਕੀ ਲੱਗਣਾ ਵਾ? ਸੁੱਖ ਸੁੱਖਾਂ ਨਾਲ ਚੱਲਿਆ ਵਾ, ਤੁਰ ਪੋ।
ਚੰਗਾ ਭਾਬੀ ਜੀ, ਮੈਂ ਹੁਣ ਚੱਲਿਆ ਜੀ।
ਬਣ ਗਈ ਤਿਆਰੀ, ਕਰ ਲਈ ਆ?
ਹਾਂ ਹਾਂ, ਤਿਆਰੀ ਕਰ ਲਈ।
ਚੱਲ ਬਾਊ, ਚੰਗਾ ਵਾ ਚੱਲਿਆ ਵਾ ਤੇ ਘਰ ਦਾ ਕੁਛ ਨਾ ਕੁਛ ਸੋਚਿਆ ਜਾਊਗਾ। ਤੈਨੂੰ ਪਤਾ ਵਾ ਅੱਗੇ ਤੇਰਾ ਵੀਰ ਹੁੰਦਾ ਸੀ ਤੇ ਨਾਲ ਤੇਰੇ ਨਾਲ ਹੱਥ ਸਾਵਾਂ ਵੰਡਾਉਂਦਾ ਸੀ, ਤੇ ਹੁਣ ਸਾਰਾ ਕੁਝ ਤੇਰੇ ਸਿਰ ਤੇ ਹੀ ਆ। ਤੇ ਇਹ ਨਹੀਂ ਤੂੰ ਸੋਚਣਾ ਵੀ ਮੈਂ ਘਰ ਵੱਲ ਧਿਆਨ ਰੱਖਾਂ, ਘਰ ਅਸੀਂ ਹੈਗੇ ਆ, ਘਰ ਦੀ ਮਾਸਾ ਟੈਨਸ਼ਨ ਨਹੀਂ ਲੈਣੀ। ਤੇ ਜੇ ਬਹੁਤ ਕਮਾਈ ਕਰੇਂਗਾ ਤੇ ਫੇਰ ਹੀ ਘਰ ਦਾ ਚਲੋ ਝੱਟ ਲੰਘੂਗਾ, ਝੱਟ ਕਿੱਦਾਂ ਲੰਘਣਾ ਵਾ, ਦਿਨੋਂ ਦਿਨ ਮਹਿੰਗਾਈ ਹੋਈ ਜਾਂਦੀ ਆ।
ਭਾਬੀ ਜੀ, ਮੈਂ ਤਾਂ ਦੀ ਚੱਲਿਆ ਵਾਂ, ਘਰ ਦੇ ਹਾਲਾਤ ਦੀਦੇ ਮੈਨੂੰ, ਘਰਾਂ ਦੀਆਂ ਮਜਬੂਰੀਆਂ ਵਾ। ਇਹ ਕਮਲੀ ਜੀ ਨੂੰ ਸਮਝਾ ਕੇ ਰੱਖਿਓ, ਆ ਹੀ ਜਾਣਾ 5-7 ਮਹੀਨਿਆਂ ਨੂੰ।
ਕੋਈ ਗੱਲ ਨਹੀਂ ਜੋਤੀ, ਤੂੰ ਕਿਹੜੀ ਗੱਲੋਂ ਪੁੱਤ ਬਹੁਤ ਟੈਨਸ਼ਨ ਲੈਨੀ ਆ? ਅਸੀਂ ਹੈਗੇ ਆ ਨਾ ਸਾਰੇ ਜਣੇ ਤੇਰਾ ਧਿਆਨ ਰੱਖਣ ਨੂੰ। ਜੇ ਇਹ ਨਾ ਕਮਾਊਗਾ ਫਿਰ ਖਾਵਾਂਗੇ ਕਿੱਥੋਂ?
ਆਹੋ ਦੀਦੀ, ਇਹ ਵੀ ਤੁਹਾਡੀ ਗੱਲ ਸਹੀ ਆ। ਉਹ ਤੇ ਵੈਸੇ ਥੋੜਾ ਚਿਰ ਜੇ ਵਿਆਹ ਨੂੰ ਹੋਇਆ ਸੀ ਤੇ ਮੈਂ ਨਹੀਂ ਚੱਲ 2 ਕੁ ਮਹੀਨੇ ਨਾ ਹੋਰ ਰਹਿ ਲੈਂਦੇ, ਤੁਹਾਨੂੰ ਪਤਾ ਨਵਾਂ ਨਵਾਂ ਵਿਆਹ ਹੋਇਆ ਹੋਵੇ ਤੇ ਬੰਦੇ ਦਾ ਦਿਲ ਤੇ ਕਰਦਾ ਹੀ ਆ।
ਉਹਨੂੰ ਵੀ ਪਤਾ ਘਰ ਦੀ ਮਜਬੂਰੀ ਕਿੱਦਾਂ ਹੁੰਦੀ ਆ। ਜੇ ਉਹਦਾ ਭਰਾ ਹੁੰਦਾ ਨਾ ਅੱਜ, ਤੇ ਫੇਰ ਉਹਨੂੰ ਲੋੜ ਹੀ ਨਹੀਂ ਜਾਣ ਦੀ, 5-6 ਮਹੀਨੇ ਹੋਰ ਰਹਿ ਪੈਂਦਾ ਇੱਥੇ।
ਚੱਲ ਦੀਦੀ, ਤੁਸੀਂ ਕਾਹਤੋਂ ਟੈਨਸ਼ਨ ਲੈਂਦੇ ਜੇ? ਤੁਹਾਡਾ ਜਦ ਦੇਰ ਵਾ, ਤੁਹਾਡਾ ਭਰਾ ਹੀ ਆ ਉਹ ਵੀ, ਉਹ ਕਿਹੜਾ ਦੇਰ ਤੇ ਤੁਹਾਨੂੰ ਜਗ੍ਹਾ ਰੱਖਣ ਡਿਆ ਵਾ। ਦੀਦੀ, ਐਵੇਂ ਨਾ ਟੈਨਸ਼ਨ ਲਿਆ ਕਰੋ। ਉਹ ਮੈਨੂੰ ਲੱਗਦਾ ਫਿਰ ਗੱਡੀ ਵਾਲਾ ਡਿਆ ਜੇ ਹਾਰਨ ਦੇਣ। ਮੇਰੀ ਗੱਲ ਸੁਣੋ, ਗੱਡੀ ਵਾਲਾ ਤੁਹਾਨੂੰ ਉਡੀਕਣ ਡਿਆ ਹੋਣਾ ਜੀ।
ਚੱਲ ਬਾਊ, ਆ ਲੈ ਥੋੜਾ ਜਿਹਾ ਪਿਆਰ ਤੇ ਚੱਲ ਜਾਓ ਕਿਨਾਂ ਦਾ ਹੀ ਟਾਈਮ ਨਾਲ, ਤੇ ਜੀ ਲਾ ਕੇ ਰੱਖਣਾ ਉੱਥੇ ਤੇ ਪਰਵਾਹ ਨਹੀਂ ਕਰਨੀ।
ਨਹੀਂ ਨਹੀਂ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਕੋਈ ਗੱਲ ਨਹੀਂ, ਜੀ ਲਾ ਕੇ ਠੀਕ, ਇਹਦਾ ਧਿਆਨ ਰੱਖਿਓ ਤੁਸੀਂ।
ਕੋਈ ਗੱਲ ਨਹੀਂ ਆ ਇਹਦੇ।
ਜੋਤੀ, ਵੀਰੇ ਦਾ ਵੱਡੀ ਕਿੱਟ ਕਿੱਥੇ ਆ?
ਉਹ ਉਹਨਾਂ ਨੇ ਗੱਡੀ 'ਚ ਰੱਖ ਲਈ ਜੇ, ਪਹਿਲਾਂ ਤੇ ਰੱਖ ਲਈ ਸੀਗਾ।
ਅੱਛਾ ਅੱਛਾ, ਚਲੋ ਠੀਕ ਆ।
ਆਹ ਵੇਖ ਲਓ, ਮੀਂਹ ਨਾਲ ਕਿੰਨਾ ਚਿੱਕੜ ਹੋ ਗਿਆ।
ਆ ਚੱਲ ਅੱਛਾ, ਫਿਰ ਹੁਣ ਫਿਰ ਫਲਾਈਟ ਲੇਟ ਹੋ ਜਾਣੀ ਆ, ਜਾਣਾ ਤੇ ਪੈਣਾ ਹੀ ਆ।
ਆਹੋ, ਚਲੋ ਕੋਈ ਨਹੀਂ।
ਯਾਰ ਮੈਂ ਕੀਤੀ ਉਹਦੇ ਨਾਲ ਗੱਲ, ਉਹ ਕਹਿੰਦਾ ਵਾ ਕਿ ਜਦੋਂ ਕੋਈ ਬੰਦਾ ਹਟੂਗਾ ਨਾ ਤੇ ਕੋਈ ਗੱਲ ਨੀ, ਉਹਨੂੰ ਰੱਖ ਲਾਂਗੇ। ਹੁਣ ਬੰਦੇ ਪੂਰੇ ਆ ਯਾਰ ਕੰਮ ਤੇ। ਓਏ ਮੈਨੂੰ ਪਤਾ ਵਾ ਤੈਨੂੰ ਲੋੜ ਵਾ, ਹੁਣ ਮੈਂ ਦੱਸ ਕੀ ਕਰਾਂ? ਬਾਕੀ ਕੋਈ ਗੱਲ ਨਹੀਂ, ਮੈਂ ਤੈਨੂੰ ਨਾ ਪ੍ਰੋਪਰ ਸਵੇਰੇ ਦੱਸੂਗਾ ਇੱਕ ਵਾਰੀ, ਠੀਕ ਆ? ਚੱਲ ਚੰਗਾ ਫਿਰ।
ਹਾਂ, ਲੰਮੇ ਪਿਆ ਏਂ?
ਓਏ ਆਹੋ, ਲੰਮੇ ਪਿਆ ਵਾਂ, ਹੋਰ ਮੈਂ ਕੀ ਕਰਨਾ ਵਾ?
ਆ ਵੇਖ ਲੈ ਹੁਣ ਵੀਰੇ ਦੀ ਜਾਂਚ ਕਰ ਲੈ ਭਈ ਪੈਸੇ ਨਹੀਂ ਮੋੜਨ ਡਿਆ ਜਿਹੜੇ ਖੜੇ ਹੋ।
ਤੇ ਪੈਸੇ ਮੰਮੀ ਮੋੜ ਦੂਗਾ ਦੱਸ, ਅਜੇ ਵਿਚਾਰੇ ਦਾ ਨਵਾਂ ਨਵਾਂ ਵਿਆਹ ਹੋਇਆ ਵਾ, ਹੱਥ ਉਹਦਾ ਉਦਾਂ ਟਾਈਟ ਹੋਣਾ ਵਾ।
ਤੇ ਨਵਾਂ ਨਵਾਂ ਵਿਆਹ ਹੋਇਆ ਜਿੱਥੋਂ ਲਏ ਹੋਣ ਉੱਥੋਂ ਮੋੜਨੇ ਵੀ ਤੇ ਹੁੰਦੇ ਨੇ ਨਾ।
ਕੋਈ ਗੱਲ ਨੀ, ਪੈਸੇ ਆ ਹੀ ਜਾਣੇ ਆ। ਯਾਰ ਤੁਸੀਂ ਵੀ ਪਤਾ ਨਹੀਂ ਕਿੱਦਾਂ ਦੀ ਗੱਲਾਂ ਕਰਦੇ ਰਹਿੰਦੇ ਜੇ। ਮੈਨੂੰ ਵੀ ਪਤਾ ਪੈਸੇ ਲਏ ਆ ਉਹਨੇ, ਪਰ ਉਹ ਕਿਹੜਾ ਗਾੜੀ ਨਿਆਣਾ ਵਾ, ਉਹ ਵੀ ਸਿਆਣਾ ਹੀ ਆ। ਨਾਲੇ ਉਹਨੂੰ ਫਿਕਰ ਹੋਣਾ ਸਾਡੇ ਪੈਸਿਆਂ ਦਾ।
ਸਿਆਣਾ ਤਾਂ ਹੈ, ਉਹਨੂੰ ਨਹੀਂ ਫਿਕਰ, ਪਰ ਉਹਦੀ ਜਿਹੜੀ ਮਾਂ ਹੀ ਨਾ, ਉਹ ਬੜੀ ਹੋਰ ਤਰ੍ਹਾਂ ਦੀ ਆ, ਉਹਨੇ ਪੈਸੇ ਨਹੀਂ ਮੋੜਨੇ।
ਮੰਮੀ ਮੇਰੀ ਪਹਿਲਾਂ ਗੱਲ ਸੁਣੋ, ਠੀਕ ਆ, ਪੈਸੇ ਲਏ ਉਹਨਾਂ ਨੇ ਹਨਾ, ਹੁਣ ਤੁਸੀਂ ਵੀ ਵੇਖੋ ਨਾ ਕਿ ਪੈਸੇ ਦੇ ਕੇ ਉਹਨਾਂ ਕੋਲ ਉਹਨਾਂ ਦੀ ਖਲਾਸੀ ਛੁੱਟਣੀ ਹੈ।
ਜਿੰਨਾ ਚਿਰ ਨਹੀਂ, ਜਿੰਨਾ ਚਿਰ ਉਹਨਾਂ ਕੋਲ ਮੰਗਾਂਗੇ ਨਾ, ਉਹਨਾਂ ਨਹੀਂ ਦੇਣੇ।
ਬਾਰ-ਬਾਰ ਉਹੀ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਤੇ ਦੱਸੋ ਫਿਰ ਕੀ ਕਰੀਏ?
ਜਾ ਪੁੱਛ ਕੇ ਆ ਨੇ।
ਹੁਣ ਜਾਵਾਂ?
ਆਹੋ।
ਮੈਂ ਤਾਂ ਤੁਹਾਨੂੰ ਪਤਾ ਮੇਰਾ ਅੱਗੇ ਨਹੀਂ ਜੀ ਕਰਦਾ ਉੱਥੇ ਜਾਣ ਨੂੰ, ਤੁਸੀਂ ਮੈਨੂੰ ਧੱਕੇ ਨਾਲ ਘੱਲੀ ਜਾਂਦੇ ਹੋ।
ਤੇ ਫਿਰ ਤੂੰ ਨਹੀਂ ਜਾਣਾ ਤੇ ਜਾਣਾ ਕਿੰਨੇ ਵੇ?
ਚਲ ਮੈਂ ਉੱਦਾਂ ਕਹਿ ਆਉਣਾ, ਸੁਨੇਹਾ ਦੇ ਆਉਣਾ ਉਹਨੂੰ ਇੱਕ ਵਾਰੀ, ਤੇ ਬਾਕੀ ਮੈਨੂੰ ਬਾਰ-ਬਾਰ ਨਹੀਂ ਜੇ ਕਹਿਣਾ। ਇੱਕ ਵਾਰੀ ਮੈਂ ਸੁਨੇਹਾ ਦੇ ਆਉਣਾ ਭਲਾ ਕੀ ਕਹਿੰਦਾ ਵਾ, ਫਿਰ ਅੱਗੋਂ ਤੋਂ ਜੇ ਨਾ ਹੋਊਗਾ ਤੇ ਆਪੇ ਪੁੱਛ ਲਿਆ ਕਰਿਓ।
ਚੱਲ ਠੀਕ ਹੈ, ਤੂੰ ਇੱਕ ਵਾਰੀ ਤੇ ਜਾ ਹਾਂ।
ਚੱਲ ਕੋਈ ਨਹੀਂ, ਜਾਂਦਾ ਮੈਂ ਫਿਰ।
ਜੋਤੀ ਬਾਊ, ਜੋਤੀ ਬਾਊ, ਬੋਲਦੀ ਨਹੀਂ ਕੁਛ?
ਹਾਂਜੀ ਦੀਦੀ, ਬੋਲਣਾ ਕੀ ਹੈ ਦੀਦੀ, ਬੋਲਣ ਨੂੰ ਕੁਝ ਹੈ ਹੀ ਨਹੀਂ ਤੇ ਬੋਲਾਂ ਕੀ?
ਬਾਊ, ਇਦਾਂ ਨਹੀਂ ਕਹੀਦਾ ਹੁੰਦਾ, ਸੁੱਖ ਸੁੱਖ ਨਾਲ ਗਿਆ ਵਾ। ਇੱਕ ਇਹ ਆ, ਦੋਵਾਂ ਜੀਆਂ ਦਾ ਰਿਸ਼ਤਾ ਹੀ ਇਹ ਹੁੰਦਾ ਵਾ ਵੀ ਦੁੱਖ ਸੁੱਖ ਵੇਲੇ ਹਰ ਵੇਲੇ ਸਾਥ ਦਿੰਦਾ ਵਾ, ਤੇ ਕੱਲਾ ਜਦੋਂ ਬਾਹਰ ਚਲ ਜਾਂਦਾ ਬੰਦਾ, ਫਿਰ ਥੋੜਾ ਜਿਹਾ ਵਿਛੋੜਾ ਝੱਲਣਾ ਔਖਾ ਹੋ ਜਾਂਦਾ ਵਾ। ਤੇ ਚੱਲ ਕੋਈ ਗੱਲ ਨਹੀਂ ਆ, ਅਸੀਂ ਤੇਰਾ ਸਾਥ ਪੂਰਾ ਦੇਵਾਂਗੇ।
ਨਹੀਂ ਦੀਦੀ, ਉਹ ਤੇ ਨਹੀਂ ਗੱਲ ਹੈਗੀ, ਤੁਹਾਡਾ ਤਾਂ ਮੈਨੂੰ ਸਾਥ ਹੈਗਾ ਹੀ ਆ ਤੇ ਹਮੇਸ਼ਾ ਰਹਿਣਾ ਵੀ ਆ। ਵੇਖ ਲਓ ਤੁਹਾਡੇ ਸਾਹਮਣੇ ਹੀ ਨਾ ਇੱਥੇ ਮੈਨੂੰ ਮਾਸਾ ਹੋਰ ਤਰ੍ਹਾਂ ਨਹੀਂ ਹੋਣ ਡਿਆ। ਜਦੋਂ ਦੇ ਗੱਡੀ 'ਚ ਬਹਿ ਗਏ ਆ ਨਾ, ਜਿੱਦਾਂ ਦਿਲ ਨੂੰ ਨਾ ਝੰਜੋਰਾ ਜਿਹਾ ਵੱਜ ਗਿਆ ਵਾ, ਦਿਲ ਨੂੰ ਇਹ ਖਿੱਚ ਜਿਹੀ ਪੈ ਗਈ ਇੱਕਦਮ ਹੀ, ਏਦਾਂ ਹੋ ਗਿਆ ਜਿੱਦਾਂ ਪਤਾ ਨਹੀਂ ਕਿੱਡੀ ਕੁ ਦੂਰ ਚਲ ਗਏ ਨੇ ਉਹ।
ਉਹ ਤੇ ਹੁੰਦਾ ਹੀ ਆ ਬਾਊ, ਇੱਕ ਵਾਰੀ ਤੋਰਨ ਲੱਗਿਆ ਏਦਾਂ ਜੀ ਨੂੰ ਕੁਛ ਤੇ ਹੁੰਦਾ ਹੀ ਆ ਕਿ ਜਾਂ ਦੋਵਾਂ ਜੀਆਂ ਨੇ ਗੱਲ ਕਰ ਲੈਣੀ, ਉਹ ਕਿਸੇ ਹੋਰ ਨਾਲ ਥੋੜਾ ਹੋ ਜਾਂਦੀ ਆ।
ਦੀਦੀ, ਉਹ ਤਾਂ ਤੁਹਾਡੀ ਗੱਲ ਸਾਰੀ ਸਹੀ ਆ, ਪਰ ਮੇਰੀ ਗੱਲ ਸੁਣੋ, ਤੁਸੀਂ ਇਹਨੂੰ ਕਹੋ ਹਾਂ ਕਿ ਆਪਣੀ ਜ਼ਮੀਨ ਹੈਗੀ ਆ ਤੇ ਉਹ ਵਾਹਿਆ ਕਰਨ, ਤੇ ਬਥੇਰਾ ਹੀ ਕੁਝ ਬੰਦਾ ਇੱਥੇ ਕਮਾ ਲੈਂਦਾ ਵਾ। ਨਾਲੇ ਆਪਾਂ ਕਿਹੜੇ ਏਡੇ ਵੱਡੇ ਸ਼ੌਕ ਪਾਲੇ ਨੇ ਜਿਹੜੇ ਪੂਰੇ ਕਰਨੇ ਨੇ? ਰੋਟੀ ਪਾਣੀ ਵਧੀਆ ਬੰਦੇ ਦਾ ਸਰੀ ਜਾਂਦਾ ਵਾ ਤੇ ਹੋਰ ਬੰਦੇ ਨੂੰ ਕੀ ਚਾਹੀਦਾ ਵਾ?
ਬਾਊ, ਤੂੰ ਅਜੇ ਨਿਆਣੀ ਸਿਆਣੀ, ਤੈਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਆ। ਜਦੋਂ ਘਰ ਦੀਆਂ ਕਬੀਲਦਾਰੀਆਂ 'ਚ ਪੈ ਜਾਈਏ ਨਾ, ਫਿਰ ਬੜੇ ਖਰਚੇ ਆ। ਫਿਰ ਖਰਚਾ ਕਰੀਏ ਨਾ, ਫਿਰ ਪਤਾ ਲੱਗਦਾ ਵਾ। ਜ਼ਮੀਨਾਂ ਦੇ ਸਿਰੋਂ ਕੀ ਬਣਦਾ ਈ ਓ? ਜ਼ਮੀਨ ਜਿੰਨੇ ਕੁ ਫਸਲ ਦੇ ਪੈਸੇ ਆਉਂਦੇ ਆ, ਅੱਧਿਓਂ ਜ਼ਿਆਦੇ ਉੱਤੇ ਲੱਗ ਜਾਂਦੇ ਆ।
ਤੇ ਬਾਹਰ ਸਿਰੋਂ ਵੀ ਕੀ ਬਣਦਾ ਵਾ? ਤੁਸੀਂ ਤਾਂ ਸਿਆਣੇ ਜੇ, ਨਾਲ ਵਿਛੋੜੇ ਝੱਲਣੇ ਪੈਂਦੇ ਨੇ, ਨਾਲ ਦੂਰ ਪ੍ਰਦੇਸਾਂ 'ਚ ਉਹਨੇ ਇਕੱਲੇ ਨੇ ਉੱਥੇ ਰਹਿਣਾ ਤੇ ਕਿਆ ਇੱਥੇ ਰਹਿਣਾ, ਸਾਰੇ ਟੱਬਰ ਵਿੱਚ ਹੱਸਣਾ ਖੇਡਣਾ ਤੇ ਕਿੰਨਾ ਫਰਕ ਹੁੰਦਾ ਨਾ ਫਿਰ।
ਵੇਖਣਾ ਤੇ ਸਾਰਾ ਕੁਝ ਪੈਂਦਾ ਵਾ, ਜੇ ਟੱਬਰ ਵੱਲ ਵੇਖੀਏ ਤੇ ਫਿਰ ਟੱਬਰ ਪਾਲਣਾ ਕਿੱਦਾਂ ਵਾ?
ਤਾਂ ਆਪੇ ਪਲ ਹੀ ਜਾਂਦਾ ਵਾ, ਜਦੋਂ ਮਹਾਰਾਜ ਨੇ ਦੇਣਾ ਵਾ ਤੇ ਪਲ ਵੀ ਜਾਣਾ ਹੀ ਆ ਆਪੇ।
ਇਹ ਆ, ਜਦੋਂ ਉਹਦਾ ਭਰਾ ਹੁੰਦਾ ਸੀ ਉਹਨੂੰ ਕੋਈ ਚਿੰਤਾ ਨਹੀਂ ਹੁੰਦੀ, ਹੁਣ ਉਹਨੂੰ ਵੀ ਜ਼ਿੰਮੇਵਾਰੀ ਉਹਦੇ ਸਿਰ ਤੇ ਪੈ ਗਈ ਆ, ਤਦ ਕਰਕੇ ਉਹ ਵਿਚਾਰਾ ਟੈਨਸ਼ਨ ਲੈਂਦਾ ਵਾ ਤੇ ਤਦ ਕਰਕੇ ਭੱਜ ਗਿਆ ਵਾ। ਨਹੀਂ ਤੇ ਉਹਦਾ ਨਹੀਂ ਜੀ ਕਰਦਾ ਘਰ ਰਹਿਣ ਨੂੰ? ਉਹਦਾ ਵੀ ਜੀ ਕਰਦਾ ਜੀਆਂ 'ਚ ਬਹਿਣ ਨੂੰ, ਜੀਆਂ 'ਚ ਹੱਸਣ ਖੇਡਣ ਨੂੰ, ਹਰ ਇੱਕ ਬੰਦੇ ਦਾ ਜੀ ਕਰਦਾ ਵਾ ਘਰ ਦੇ ਵਿੱਚ।
ਤਾਂ ਹੀ ਫਿਰ ਉਹ ਚੁੱਪ ਚੁੱਪ ਰਹਿੰਦੇ ਨੇ ਜ਼ਿਆਦਾ, ਮੇਰੇ ਨਾਲ ਵੀ ਨਾ ਉਹੋ ਜਿਹੇ ਖੁੱਲ੍ਹ ਕੇ ਗੱਲ ਨਹੀਂ ਕਰਦੇ। ਮੈਂ ਬੜੀ ਕੋਸ਼ਿਸ਼ ਕਰਦੀ ਹਾਂ ਉਹਨਾਂ ਨੂੰ ਹਸਾਉਣ ਦੀ, ਗੱਲਾਂ ਬਾਤਾਂ ਵਿੱਚ ਲਿਆਉਣ ਦੀ, ਪਰ ਉਹਨਾਂ ਚੁੱਪ ਚੁੱਪ ਹੀ ਰਹਿੰਦੇ ਜਦੋਂ ਮੈਂ ਵੇਖਦੀ ਹਾਂ। ਮੈਨੂੰ ਨਹੀਂ ਪਤਾ ਕਿ ਇੰਨੀ ਟੈਨਸ਼ਨ ਲੈਂਦੇ ਨੇ ਉਹ ਵਿੱਚੋਂ ਵਿੱਚ ਹੀ।
ਜਿਹੜੇ ਵੱਡੇ ਭਰਾ ਹੁੰਦੇ ਨਾ, ਸੱਜੀਆਂ ਖੱਬੀਆਂ ਬਾਹਾਂ ਹੁੰਦੇ ਆ। ਭਰਾਵਾਂ ਦਾ ਭਰਾ ਹੀ ਦਰਦ ਜਾਣਦੇ ਆ, ਉਹਨਾਂ ਨੂੰ ਪਤਾ ਕਿੱਦਾਂ ਬੀਤਦੀ ਉਹਨਾਂ ਤੇ।
ਪਰ ਤੁਸੀਂ ਵੀ ਨਾ ਜ਼ਿਆਦਾ ਟੈਨਸ਼ਨ ਨਾ ਦਿਆ ਕਰੋ ਉਹਨਾਂ ਨੂੰ। ਤੁਹਾਨੂੰ ਪਤਾ ਪਰਦੇਸਾਂ ਵਿੱਚ ਇਕੱਲੇ ਨੇ ਰਹਿਣਾ ਉੱਥੇ ਹੁਣ, ਤੇ ਜੇ ਅਸੀਂ ਇੱਧਰ ਦੀ ਟੈਨਸ਼ਨ ਦੇਈ ਜਾਵਾਂਗੇ ਫਿਰ ਕੰਮ ਕਰਨ ਨੂੰ ਦਿਲ ਥੋੜ੍ਹੀ ਕਰਨਾ ਉਹਨਾਂ ਦਾ।
ਕੁਲਵਿੰਦਰ, ਤੂੰ ਵੀ ਬਹਿ ਗਈ ਨਾਲ ਹੀ। ਗੋਡੇ ਗੋਡੇ ਬਾਹਰ ਕੰਮ ਆ, ਡੰਗਰਾਂ ਵੱਲ ਤੇ ਫੇਰਾ ਮਾਰ, ਮੀਂਹ ਪੈਣ ਡਿਆ ਵਾ।
ਕੋਈ ਨੀ ਮੰਮੀ, ਵੇਖ ਲੈਨੀ ਆ।
ਗਾਈ ਸੱਜਰ ਸੂਈ ਆ, ਉਹਦੇ ਵੱਲ ਫੇਰਾ ਮਾਰ ਕੇ ਆ।
ਮੈਂ ਹੀ ਵਿਖਾ ਲਿਆ ਸੀ ਮੰਮੀ।
ਪੁੱਤ, ਉਹ ਤਾਂ ਕੋਈ ਨਹੀਂ, ਪਰ ਕੰਮ ਵੀ ਤੇ ਵੇਖਣਾ ਕਿ ਨਹੀਂ?
ਕੋਈ ਨਹੀਂ ਮੰਮੀ, ਤੁਸੀਂ
ਕੰਮ ਤੇ ਹੋ ਹੀ ਜਾਣੇ ਆ ਮੰਮੀ, ਸਾਰਾ ਦਿਨ ਕੰਮ ਵਿੱਚ ਹੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ ਪੁੱਤ, ਹੁਣ ਜਿਹੜਾ ਕਰਨ ਵਾਲਾ ਉਹ ਤਾਂ ਕਰਨਾ ਹੀ ਆ। ਡੰਗਰਾਂ ਵੱਲ ਤੇ ਵੇਖਣਾ ਪੈਣਾ, ਭਾਵੇਂ ਮੀਂਹ ਪੈਣ ਡਿਆ ਵਾ, ਹਨਾ। ਹੁਣ ਜੇ ਉਹ ਵੀਰਾ ਚਲੇ ਗਿਆ ਬਾਹਰ ਤੇ ਹੁਣ ਆਪਾਂ ਇੱਥੇ ਮਰਦਾਂ ਵਾਂਗੂ ਕੰਮ ਕਰਾਂਗੇ, ਮਾਲ ਡੰਗਰ ਵੱਲ ਵੇਖਾਂਗੇ, ਪੈਲੀ ਬੰਨੇ ਵੱਲ ਵੇਖਾਂਗੇ, ਤਾਂ ਹੀ ਘਰ ਰੁੱਖ ਆਉਣੀ ਆ। ਚੱਲ ਤੂੰ ਬਹਿ ਤੇ ਟੈਨਸ਼ਨ ਨਹੀਂ ਲੈਣੀ, ਚੰਗਾ?
ਨਹੀਂ ਮੰਮੀ, ਟੈਨਸ਼ਨ
ਸਾਰਾ ਟੱਬਰ ਤੇਰੇ ਕੋਲ ਆ, ਜਿਹੜੀ ਚੀਜ਼ ਦੀ ਲੋੜ ਆ ਅਸੀਂ ਇੱਥੇ ਹਾਜ਼ਰ ਬੈਠੇ ਆ, ਠੀਕ ਹੈ ਨਾ?
ਨਹੀਂ, ਕੋਈ ਨਹੀਂ ਮੰਮੀ, ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਨੂੰ ਜਾਂਦੇ ਹੀ ਫੋਨ ਲਾ ਦਿਓ।
ਆਹੋ, ਤੂੰ ਸਾਨੂੰ ਦੱਸਣੀ ਆ ਤੇ ਤੂੰ ਅਰਮਾਨ ਨਾਲ ਬਹਿ ਤੇ ਫਿਰ ਮੈਂ ਵੀ ਵੇਖਾਂ ਬਾਹਰ ਕੰਮ ਧੰਦੇ ਵਾਲਾ ਨਾ, ਨਾਲ ਉਹਦੇ ਕੁਲਵਿੰਦਰ ਨਾਲ ਵੇਖਾਂ ਕੁਛ ਕੀ ਕਰਨ ਡਈ ਆ।
ਹਾਂ, ਚਲੋ।
ਠੀਕ ਹੈ? ਹਾਂ, ਤੂੰ ਹੁਣ ਧਿਆਨ ਨਾਲ ਉੱਧਰ ਨਾ ਬਾਰ ਬਾਰ ਖੜੀ ਜਾਈਂ, ਚੰਗਾ?
ਨਹੀਂ ਨਹੀਂ, ਕੋਈ ਗੱਲ ਨਹੀਂ।
ਹਾਂ, ਚਲੋ ਮੈਂ ਵੇਖ ਕੇ ਆਈ ਹਾਂ।
ਇੱਧਰ ਆ ਰਸੋਈ ਵੱਲ ਹੈ, ਗੋਡੇ ਗੋਡੇ ਤੇ ਖਲਾਰਾ ਪਿਆ ਤੇ ਸਰਾਣੇ ਤੂੰ ਉਹਦੇ ਚੜ੍ਹ ਕੇ ਬਹਿ ਗਈ ਏ ਪੁੱਠੀਆਂ ਸਿੱਧੀਆਂ ਗੱਲਾਂ ਕਰਨ ਨੂੰ। ਉਹਨੂੰ ਹੌਸਲਾ ਦੇਣਾ ਵਾ ਕਿ ਉਹਨੂੰ ਹੋਰ ਉਹਦਾ ਦਿਲ ਤੋੜਨਾ ਵਾ?
ਮੰਮੀ, ਮੈਂ ਤੇ ਕੋਈ ਗੱਲ ਵੀ ਨਹੀਂ ਕੀਤੀ ਉਹਦੇ ਨਾਲ।
ਪਰ ਚੱਲ ਕੋਈ ਨਹੀਂ, ਚੱਲ ਤੂੰ ਆ ਵੇਖ ਰਸੋਈ ਦਾ ਹਾਲ। ਆ ਤੈਨੂੰ ਇੱਧਰ ਉਹ ਤੈਨੂੰ ਆ ਕੋਈ ਕੰਮ ਨਹੀਂ ਦਿਖਦਾ ਇੱਧਰ? ਗੋਡੇ ਗੋਡੇ ਖਲਾਰਾ ਪਿਆ ਤੇ ਗੋਡੇ ਗੋਡੇ ਤੇ ਛੱਡ ਕੇ ਤੂੰ ਉੱਥੇ ਜਾ ਕੇ ਜੋਤੀ ਦੇ ਸਰਾਣੇ ਬੈਠੀ ਏ।
ਮੰਮੀ ਜੀ, ਹੁਣ ਮੈਂ ਕੀ ਕਰ ਦਿੱਤਾ ਵਾ?
ਕੀਤਾ ਤੇ ਕੁਛ ਨਹੀਂ, ਉਹਨਾਂ ਕੰਨਾਂ 'ਚ ਬੁੜ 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 ਕਰੀ ਜਾਣ ਡਈ ਏ। ਕੋਈ ਪੁੱਠੀ ਸਿੱਧੀ ਮੱਤ ਦੇਏਗੀ ਉਹਨੂੰ, ਹੈਂ? ਉਹਦਾ ਹੁਣ ਘਰ ਵਾਲਾ ਗਿਆ ਵਾ, ਉਹਨੇ ਦੋ ਚਾਰ ਦਿਨ ਹਲੇ ਬਹਿਣਾ ਵਾ, ਹਨਾ, ਜੀ ਲਾਉਣਾ ਉਹਨੇ, ਤੇ ਤੂੰ ਕੋਈ ਨਾ ਕੋਈ, ਕੋਈ ਨਾ ਕੋਈ ਚੁਗਲੀ ਕਰੇਂਗੀ ਜਾਂ ਕੋਈ ਪੁੱਠੀ ਮੱਤ ਦੇਏਂਗੀ। ਆ ਚੁੱਕ ਕੇ ਆਪਣਾ ਕੰਮ ਧੰਦਾ ਕਰ ਸਾਰਾ ਜੋ ਵੀ ਹੈਗਾ ਵਾ।
ਮੰਮੀ ਜੀ, ਸਾਰਾ ਕੰਮ ਤੇ ਹੋ ਗਿਆ ਵਾ, ਬਸ ਤੜਕਾ ਹੀ ਲਾਉਣ ਵਾਲਾ ਰਹਿ ਗਿਆ, ਉਹ ਵੀ ਲੱਗੀ ਸੀ ਲਾਉਣ ਮੈਂ।
ਕਿਤਨਾ ਗਲੇਡੂ ਸੁੱਟਣ ਡਈ ਮੇਰੇ ਗਾੜੀ ਹੈ। ਸੁੱਖ ਸੁੱਖਾਂ ਨਾਲ ਮੁੰਡਾ ਘਰੋਂ ਗਿਆ ਵਾ ਤੇ ਤੂੰ ਉਹਨੂੰ ਚੁੱਪ ਕਰਕੇ ਕਲੈਣ ਪੁਣਾ ਬੰਦ ਕਰ। ਤੇਰਾ ਹਸ਼ਰ ਮੈਂ ਬੜਾ ਬੁਰਾ ਕਰਨਾ ਈ।
ਮੰਮੀ ਜੀ, ਤੁਸੀਂ ਕੀ ਮੇਰਾ ਹਸ਼ਰ ਕਰਨਾ ਵਾ? ਉਦੋਂ ਦਾ ਹਸ਼ਰ ਤੇ ਇੰਨਾ ਚਿਰ ਹੋ ਗਿਆ ਕਰਦਿਆਂ ਨੂੰ। ਕੀ ਮੇਰੀ ਜ਼ਿੰਦਗੀ ਰੱਬ ਨੇ ਲਿਖੀ ਆ, ਇੰਨੀ ਜ਼ਿੰਦਗੀ ਕਿਸੇ ਦੀ ਮਾੜੀ ਵੀ ਨਹੀਂ ਹੋਣੀ ਚਾਹੀਦੀ ਜਿੰਨੀ ਮੇਰੀ ਆ। ਉਹ ਤੇ ਮੈਨੂੰ ਪਤਾ ਹੀ ਆ, ਹੁਣ ਸਾਰੀ ਜ਼ਿੰਦਗੀ ਮੇਰੀ ਇਦਾਂ ਹੀ ਲੰਘਣੀ ਆ। ਇਦਾਂ ਦੇ ਕਰਦੇ ਆਏ ਸਾਰੀ ਉਮਰ ਲੰਘ ਚੱਲੀ, ਅੱਧੀ ਲੰਘ ਗਈ ਆ, ਇਦਾਂ ਹੀ ਲੰਘ ਜਾਣੀ ਆ, ਇਦਾਂ ਹੀ ਰੋ ਖੱਪ ਕੇ ਮਰ ਜਾਣਾ ਮੈਂ। ਮੈਂ ਤੇ ਅੱਗੇ ਰੱਬ ਨੂੰ ਕਹਿੰਦੀ ਰਹਿੰਦੀ ਆ, ਜ਼ਿੰਦਗੀ ਦੇਣੀ ਆ ਤੇ ਚੰਗੀ ਦੇਈਂ, ਨਹੀਂ ਤੇ ਇਹੋ ਜਿਹੀ ਜ਼ਿੰਦਗੀ ਜੀਣ ਜੋ ਖਣੋ ਕੀ ਥੁੜਿਆ ਵਾ। ਮੈਂ ਤੇ ਇਸ ਜ਼ਿੰਦਗੀ ਨਾਲੋਂ ਮਰ ਜਾਂ ਤੇ ਚੰਗਾ ਵਾ। ਇੱਕ ਮੈਨੂੰ ਧੀ ਦਾ ਦੁੱਖ ਮਾਰ ਜਾਂਦਾ ਆਪਣੀ ਦਾ।
ਕਿਸਮਤ ਮੈਂ ਨਹੀਂ ਤੇਰੀ ਮਾੜੀ ਬਣਾਈ, ਕਿਸਮਤ ਬਣਾਈ ਤੇਰੀ ਮਾੜੀ ਤੇਰੀ ਮਾਂ ਨੇ, ਠੀਕ ਹੈ ਨਾ, ਜਿਹੜੀ ਰੋਜ਼ ਇੱਥੇ ਵੜੀ ਰਹਿੰਦੀ ਸੀ ਤੇ ਜੋ ਮੱਤ ਤੈਨੂੰ ਪੁੱਠੀ ਸਿੱਧੀ ਦੇਈ ਜਾਂਦੀ ਸੀ, ਠੀਕ ਹੈ ਨਾ? ਹੁਣ ਨਹੀਂ ਤੈਨੂੰ ਮੂੰਹ ਲਾਉਂਦੀ, ਹੁਣ ਨਹੀਂ ਕਹਿੰਦੀ ਆ ਜਾ ਧੀਏ, ਤੇਰਾ ਮੈਂ ਕੋਈ ਬੋਝ ਚੁੱਕਾਂ, ਜਾਣ ਕੇ ਇੱਥੇ ਬਹਿ। ਉਦੋਂ ਤੇ ਬੜੀ ਛੇਤੀ ਭੁੜਕਦੀ ਫਿਰਦੀ ਸੀ ਉਹ। ਤੂੰ ਮੈਨੂੰ ਇੱਥੇ ਨਾ ਮਾਸਾ ਜਿਹੀ ਚੰਗੀ ਨਹੀਂ ਲੱਗਦੀ, ਠੀਕ ਹੈ ਨਾ? ਹੁਣ ਉਦੋਂ ਤੇ ਅੱਜ ਆਪਣੀ ਮਾਂ ਕੋਲ ਜਾ ਤੇ ਨਾਲੇ ਉਹਨੂੰ ਪਤਾ ਲੱਗੇ ਵੀ ਕਿਦਾਂ ਧੀਆਂ ਨੂੰ ਬੂਹੇ ਬਹਾਲੀ ਦਾ ਵਾ। ਜਦੋਂ ਮੇਰਾ ਪੁੱਤ ਸੀ ਉਦੋਂ ਤੇ ਤੁਸੀਂ ਤੀਜੇ ਦਿਨ ਇੱਥੇ ਪਏ, ਤੀਜੇ ਦਿਨ ਉੱਥੇ, ਤੀਜੇ ਪੈਂਤੜਾ ਪਾਈ ਛੱਡਦੀ ਸੀ ਵੀ ਜੋ ਕੁਛ ਹੈਗੀ ਮੈਂ ਹੀ ਆ। ਤੂੰ ਹੁਣ ਬੰਦਿਆਂ ਵਾਂਗੂ ਤੇ ਬਹਿ ਜਾ ਤੇ ਕੰਮ ਧੰਦਾ ਕਰੀ ਜਾ, ਠੀਕ ਹੈ ਨਾ? ਤੇ ਪ੍ਰਸ਼ਾਦਾ ਪਾਣੀ ਖਾਈ ਜਾਓ।
ਮੰਮੀ, ਬਾਰ-ਬਾਰ ਮੇਰੀ ਮਾਂ ਨੂੰ ਕਿਉਂ ਵਿੱਚ ਲਿਆਉਂਦੇ ਜੇ? ਜੋ ਕੁਝ ਕਹਿਣਾ ਹੁੰਦਾ ਮੈਨੂੰ ਕਹਿ ਲਿਆ ਕਰੋ। ਕੋਈ ਵੀ ਮਾਂ ਪਿਓ ਵਾ, ਉਹ ਇਹ ਥੋੜਾ ਚਾਹੁੰਦਾ ਵਾ, ਧੀ ਵਿਆਹੁੰਦੇ ਆ ਵੀ ਸੁੱਖ ਮਿਲੇ, ਇਹ ਥੋੜਾ ਚਾਹੁੰਦੇ ਆ ਵੀ ਉਹਦਾ ਸਿਰ ਦਾ ਸਾਈਂ ਇਦਾਂ ਹੋ ਜੇ। ਹਰ ਮਾਂ ਪਿਓ ਸੁੱਖ ਹੀ ਚਾਹੁੰਦਾ ਧੀ ਦਾ। ਆਂਦੇ ਹੁੰਦੇ ਆ, ਜਿਹਦੀ ਧੀ ਸੁਖੀ ਉਹਦਾ ਜੱਗ ਸੁਖੀ, ਜਿਹਦੀ ਧੀ ਦੁਖੀ ਉਹਦਾ ਜੱਗ ਦੁਖੀ ਹੋ ਜਾਂਦਾ ਵਾ। ਮੇਰੀ ਮਾਂ ਤੇ ਆਪਣਾ ਟਾਈਮ ਪਾਸ ਮਸਾਂ ਕਰਨ ਡਈ ਆ, ਤੇ ਤੁਸੀਂ ਇਦਾਂ ਕਿਉਂ ਕਰਦੇ ਮੇਰੇ ਨਾਲ?
ਨਹੀਂ, ਤੇਰੀ ਮਾਂ ਨੂੰ ਨਾ ਲਿਆਵਾਂ ਵਿੱਚ ਤੇ ਹੋਰ ਦੱਸ ਮੈਂ ਕੀ ਕਰਾਂ? ਮੇਰੀਆਂ ਵੀ ਆਂਦਰਾਂ ਨੂੰ ਅੱਗ ਲੱਗੀ ਆ, ਮੇਰਾ ਪੁੱਤ ਨਾਲ ਖਾ ਲਿਆ ਤੁਸੀਂ। ਹੈਂ, ਜਦੋਂ ਉਹੀ ਉਦੋਂ ਤੇ ਉਹ ਤੈਨੂੰ ਜ਼ਬਾਨ ਤੇਰੀ ਕਿਤੇ ਬੰਦ ਉਹਨੇ ਕੀਤੀ ਹੀ ਨਹੀਂ। ਵਰਜੀ ਹੁੰਦੀ ਪਹਿਲਾਂ ਤੈਨੂੰ, ਪਹਿਲੇ ਦਿਨੋਂ ਵਰਜੀ ਹੁੰਦਾ, ਨਾ ਇੰਨੀ ਜ਼ਬਾਨ ਚਲਾਉਂਦੀ ਤੇ ਨਾ ਮੈਂ ਔਖੀ ਹੁੰਦੀ ਤੇ ਨਾ ਤੂੰ ਔਖੀ ਹੁੰਦੀ ਓ। ਹੁਣ ਮੈਂ ਵੀ ਤੇ ਤੇਰੇ ਨਾਲ ਹੀ ਮਰਨਾ ਵਾ। ਆ ਉਧਰ ਹਵੇਲੀ ਜਾ ਕੇ ਡੰਗਰਾਂ ਨੂੰ ਵੇਖੀਏ, ਆ ਜਾ।
ਵੇਖ ਉਧਰ ਜਾ ਕੇ।
ਮੰਮੀ, ਘਰ ਦੇ ਕੰਮ ਹੁੰਦਾ, ਤੜਕਾ ਲਾ ਲੈਣ ਦੋ ਮੈਨੂੰ ਸਬਜ਼ੀ ਨੂੰ ਤੇ ਬਾਅਦ ਚ ਕਰ ਲੈਨੀ ਆ।
ਤੜਕਾ ਬਾਅਦ ਚ ਲਾ ਲੈਨੇ ਆ, ਪਹਿਲਾਂ ਤੂੰ ਜਾਨੀ ਹੈ, ਤੁਸੀਂ ਖੇ ਕਰਕੇ ਆਉਣੀ ਹੈ ਆ ਤੇ ਮੈਂ ਵਿਖਾ ਲਾਂ ਵੀ ਕਿੱਦਾਂ ਕਰੀਨੇ ਆ।
ਮੰਮੀ, ਕਰਕੇ ਤੇ ਸਾਰਾ ਕੰਮ ਆਉਣੀ ਆ, ਛੱਡ ਕੇ ਕਿਹੜਾ ਆਉਣੀ ਆ ਮੈਂ?
ਤੂੰ ਮੈਂ ਮੈਂ ਕਿਹਾ ਮੈਂ ਤੈਨੂੰ ਦੱਸੂਗੀ ਵੀ ਕਿੱਦਾਂ ਕਰੀਦੀ ਆ, ਆ ਜਾ ਉਰੇ, ਆ ਜਾ, ਆ ਜਾ।
ਮੇਰੀ ਗੱਲ ਸੁਣੋ, ਘਰ ਦੇ ਕੰਮ ਨਿਬੇੜ ਲਈਏ, ਫਿਰ ਜਾ ਕੇ ਕਰ ਲਾਂਗੇ।
ਰੋਟੀ ਖਾਣੀ ਆ, ਆਣ ਕੇ ਖਾ ਲੈਨੇ ਆ। ਆ ਜਾ, ਆ ਜਾ।
ਨਹੀਂ, ਮੈਂ ਤੇ ਨਹੀਂ ਖਾਣੀ, ਮੇਰੀ ਕੋਈ ਗੱਲ ਨਹੀਂ ਆ।
ਹੈਂ,
ਕੁੜੀ ਨੇ ਸਕੂਲੋਂ ਆਉਣਾ ਵਾ, ਭੁੱਖੀ ਆ ਸਵੇਰ ਦੀ ਉਹ।
ਉਹ ਕੋਈ ਨਹੀਂ, ਉਹਨੂੰ ਵੀ ਰੋਟੀ ਦੇ ਲੈਨੇ ਆ, ਤੂੰ ਇੱਕ ਮਿੰਟ ਤੇ ਮੈਂ ਦੱਸ ਕੇ ਤੇ ਫਿਰ ਆ ਜਾਣੇ। ਆ ਜਾ, ਆ ਜਾ, ਰੋਟੀ ਦੇਵਾਂਗੇ ਉਹਨੂੰ ਵੀ ਗੇ।
ਨਹੀਂ, ਰੋਟੀ ਦੀ ਗੱਲ ਨਹੀਂ ਹੈ, ਤੁਹਾਨੂੰ ਪਤਾ ਸਬਜ਼ੀ ਬਣਾਉਣ ਵਾਲੀ ਕਿੰਨਾ ਟਾਈਮ ਲੱਗ ਜਾਣਾ ਵਾ।
ਹਾਂ ਹਾਂ, ਚੱਲ ਚੱਲ, ਤੂੰ ਇੱਕ 5 ਮਿੰਟ ਲੱਗਣੇ, ਆ ਜਾ, ਆ ਜਾ।
ਵੀਰ, ਵੀਰ ਜੀ, ਚਾਚੀ, ਭਾਬੀ ਜੀ। ਯਾਰ ਬੂਹੇ ਵੀ ਸਾਰੇ ਖੁੱਲ੍ਹੇ ਆ ਤੇ ਘਰ ਵੀ ਨਹੀਂ ਕੋਈ ਹੈਗਾ। ਚਲੋ ਬਾਅਦ ਚ ਹੋ ਜਾਵਾਂਗਾ।
ਜੱਗੀ ਭਾਜੀ,
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ। ਤੁਸੀਂ ਪਿੱਛੇ ਵਾਪਸ ਹੋ ਚੱਲੇ?
ਉਹ ਮੈਂ ਸੋਚਿਆ ਕਿ ਲੱਗਦਾ ਘਰ ਹੀ ਹੈ ਨਹੀਂ ਕੋਈ, ਮੈਂ ਆਵਾਜ਼ਾਂ ਡਿਆ ਹਾਂ ਦੇਣ ਤੇ ਬੂਹੇ ਤੁਹਾਡੇ ਖੁੱਲੇ, ਮੈਂ ਲੱਗਦਾ ਗਏ ਨੇ ਹਵੇਲੀ ਹੁਵੇਲੀ।
ਨਹੀਂ, ਘਰੇ ਹੀ ਸਾਰੇ ਅੰਦਰ ਹੀ।
ਹੋਰ ਸੁਣਾਓ, ਠੀਕ ਠਾਕ ਜੇ?
ਅੱਛਾ, ਹਾਂਜੀ ਵਧੀਆ, ਠੀਕ ਆ। ਤੁਸੀਂ ਸੁਣਾਓ, ਘਰੇ ਠੀਕ ਠਾਕ ਮੰਮੀ ਹੋਣੀ?
ਬਸ ਹਾਂਜੀ ਹਾਂਜੀ, ਵਧੀਆ ਠੀਕ ਠਾਕ ਸਾਰੇ।
ਚਲੋ ਵਧੀਆ ਚਾਹੀਦਾ।
ਤੇ ਉਹ ਵੀਰਾ ਭਾਜੀ ਕਿੱਥੇ ਜੇ?
ਤੁਹਾਨੂੰ ਦੱਸਿਆ ਨਹੀਂ ਉਹਨੇ? ਉਹ ਤੇ ਬਾਹਰ ਚਲ ਗਏ ਨੇ।
ਬਾਹਰ ਚਲੇ ਗਏ?
ਹਾਂਜੀ, ਉਹ ਤੇ ਬਾਹਰ ਚਲ ਗਏ ਨੇ।
ਕਿੱਦਾਂ ਦੇ ਗਏ ਨੇ ਬਾਹਰ?
ਉਹ ਤੇ ਅੱਜ ਹੀ ਗਏ ਨੇ, ਅੱਜ ਹੀ ਤੁਹਾਡੇ ਅੱਗੇ ਅੱਗੇ ਤੋਰ ਕੇ ਹਟੇ ਉਹਨਾਂ ਨੂੰ।
ਲੈ ਬਾਹਰ ਦਾ ਤਾਂ ਮੈਨੂੰ ਪਤਾ ਨਹੀਂ ਬਾਹਰ ਗਏ ਨੇ ਉਹ।
ਉਹ ਅਚਾਨਚੱਕ ਹੀ ਫੋਨ ਆ ਗਿਆ ਉਹਨਾਂ ਦਾ ਬਾਹਰੋਂ ਕੰਪਨੀ ਵਾਲਿਆਂ ਦਾ, ਤੇ ਹੁਣ ਐਮਰਜੈਂਸੀ ਜਾਣਾ ਪਿਆ ਉਹਨਾਂ ਨੂੰ।
ਠੀਕ ਆ ਠੀਕ ਆ,
ਉੱਦਾਂ ਭਾਵੇਂ 2 ਮਹੀਨੇ ਹੋਰ ਰੁਕ ਹੀ ਜਾਂਦੇ ਉਹ।
ਚਲੋ ਕੋਈ ਨਹੀਂ, ਵਧੀਆ ਗੱਲ ਵਾ, ਬਾਹਰ ਚਲੇ ਗਏ, ਉੱਦਾਂ ਵੀ ਜਾਣਾ ਹੀ ਉਹਨਾਂ ਨੇ।
ਹਾਂਜੀ, ਤੁਹਾਨੂੰ ਕੰਮ ਹੀ ਕੋਈ ਉਹਨਾਂ ਨਾਲ?
ਉਹ ਹਾਂਜੀ ਹੈ ਤੇ ਕੰਮ ਹੀ ਉੱਦਾਂ। ਚਲੋ ਕੋਈ ਨਹੀਂ, ਬਾਹਰ ਸਹੀ ਫਿਰ।
ਨਹੀਂ, ਬਹਿ ਜਾਓ, ਚਾਹ ਪਾਣੀ ਪੀ ਕੇ ਚੱਲ ਜਿਓ।
ਤੇ ਚਾਚੀ ਕਿੱਥੇ ਆ?
ਮੰਮੀ ਤਾਂ ਹੁਣੇ ਅਜੇ ਇੱਥੇ ਸੀਗਾ ਤੇ ਨਾ ਹੀ ਦੀਦੀ ਦਿਖਣ ਡੇ ਨੇ ਕਿਤੇ, ਕਿਤੇ ਇੱਧਰ ਕਿੱਧਰ ਹੋਏ ਹੋਣੇ ਸ਼ਾਇਦ।
ਚਲੋ ਕੋਈ ਨਹੀਂ, ਚਲੋ ਠੀਕ ਹੈ ਫਿਰ, ਕੋਈ ਨਹੀਂ।
ਮੈਂ ਤਾਂ ਨਹੀਂ, ਰੁਕ ਜਾ, ਮੰਮੀ ਨੂੰ ਮਿਲ ਕੇ ਚੱਲ ਜਿਓ।
ਨਹੀਂ ਕੋਈ ਨਹੀਂ, ਬਾਅਦ ਚ ਆ ਜਾਵਾਂਗੇ ਫਿਰ।
ਮੈਂ ਤਾਂ ਨਹੀਂ, ਬਹਿ ਜਾਓ ਭਾਜੀ, ਚਾਹ ਪੀ ਕੇ ਚੱਲ ਜਿਓ।
ਉਹਨਾਂ ਨੇ ਭਾਬੀ ਜੀ ਮੈਂ ਚੱਲਦਾ ਵਾਂ, ਕੋਈ ਨਹੀਂ, ਮੈਨੂੰ ਨਾ ਹੋਰ ਵੀ ਕੰਮ ਆ, ਉਹ ਵੀ ਕਰਨੇ ਜਾ ਕੇ ਜੇ।
ਨਾਲੇ ਤੁਹਾਨੂੰ ਕੰਮ ਜ਼ਰੂਰੀ ਸੀ ਵੀਰੇ ਨਾਲ?
ਉਹ ਹਾਂਜੀ ਹੈ ਤੇ ਕੰਮ ਜ਼ਰੂਰੀ ਸੀ, ਚਲੋ ਕੋਈ ਨਹੀਂ, ਮੈਂ ਕਰ ਲੈਣਾ ਫਿਰ ਫੋਨ ਉਹਨਾਂ ਨੂੰ।
ਜੇ ਐਡਾ ਜ਼ਰੂਰੀ ਕੰਮ ਆ ਤਾਂ ਮੰਮੀ ਨੂੰ ਮਿਲ ਕੇ ਚੱਲ ਜਿਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਆ ਗਈ ਆ ਟਿਊਸ਼ਨ ਤੋਂ?
ਹਾਂਜੀ ਹਾਂਜੀ।
ਚੱਲ ਕੋਈ ਗੱਲ ਨਹੀਂ, ਆ ਗਈ ਤੇ।
ਚਲੋ ਠੀਕ ਹੈ ਭਾਬੀ ਜੀ, ਮੈਂ ਚੱਲਦਾ ਫਿਰ।
ਹਾਂ ਚਲੋ ਠੀਕ ਆ, ਕੋਈ ਗੱਲ ਨਹੀਂ।
ਕੋਈ ਨਹੀਂ, ਮੈਂ ਬਾਅਦ ਚ ਆਉਂਗਾ ਜਦੋਂ ਚਾਚੀ ਆਉਣਗੇ ਨਾ ਫਿਰ ਆਉਣਾ ਮੈਂ।
ਹਾਂ ਚਲੋ ਠੀਕ ਜੇ। ਆ ਗਏ ਆ?
ਠੀਕ ਹੈ ਜੀ, ਓਕੇ।
ਹਾਂਜੀ।
ਜੇ ਟਾਈਮ ਨਾਲ ਆਈ ਤਾਂ ਆਪਣੇ ਚਾਚੇ ਨੂੰ ਮਿਲ ਲੈਣਾ ਸੀ ਨਾ ਤੂੰ।
ਚਾਚੇ ਨੂੰ ਮਿਲ ਲੈਣਾ ਸੀ। ਚਾਚਾ ਜੀ ਕਿੱਥੇ ਗਏ ਨੇ?
ਚਾਚਾ ਜੀ ਬਾਹਰ ਚਲ ਗਏ ਨੇ, ਤੈਨੂੰ ਪਤਾ ਤਾਂ ਹੈ ਹੀ।
ਬਾਹਰ ਚਲ ਗਏ?
ਹਾਂ, ਤੈਨੂੰ ਦੱਸਿਆ ਤੇ ਹੈ ਹੀ ਬਾਊ ਮੈਂ ਕਿ ਉਹਨਾਂ ਨੇ ਚੱਲ ਜਾਣਾ ਵਾ ਇੱਕ ਦੋ ਦਿਨ ਵਿੱਚ। ਤੈਨੂੰ ਮੈਂ ਤਾਂ ਹੀ ਕਿਹਾ ਸੀ ਸਵੇਰੇ ਕਿ ਅੱਜ ਨਾ ਟਿਊਸ਼ਨ ਤੇ ਜਾ, ਪਰ ਤੂੰ ਵੀ ਆਨੀ ਆ ਕਿ ਮੈਡਮ ਕਹਿੰਦੀ।
ਅੱਛਾ। ਉਹਨਾਂ ਨੂੰ ਥੋੜੇ ਟਾਈਮ ਰੋਕ ਲੈਣਾ ਸੀ ਨਾ।
ਬਾਊ, ਤੈਨੂੰ ਪਤਾ ਫਿਰ ਉਹ ਗੱਡੀ ਵਾਲਾ ਕਾਹਲਾ ਪਿਆ ਸੀ ਤੇ ਨਾਲੇ ਪਤਾ ਜਾਣਾ ਵੀ ਅੱਗੋਂ ਫਲੈਟ ਫੜਨੀ, ਕਿੰਨਾ ਤੇ ਕੰਮ ਪੈ ਜਾਂਦਾ ਬਾਹਰ ਜਾਣ ਲੱਗਿਆ, ਤਾਂ ਕਰਕੇ।
ਥੋੜਾ ਟਾਈਮ ਰੋਕ ਲੈਂਦੇ, ਮੈਂ ਸਗੋਂ ਉਹਨਾਂ ਨੂੰ ਮਿਲ ਕੇ ਜਾਂਦੀ। ਹੁਣ ਮੈਨੂੰ ਜਿੱਦਾਂ ਉਹ ਕਰਦੇ ਹੁੰਦੇ ਸੀ, ਚੀਜ਼ੀਆਂ ਲੈ ਕੇ ਖਵਾਉਣੀਆਂ, ਮੇਰੇ ਨਾਲ ਹੱਸਦੇ ਖੇਡਦੇ ਹੁੰਦੇ ਸੀ, ਉਹਨਾਂ ਨੇ
ਚੱਲ ਸ਼ਦੈਣ ਨਾ, ਮੈਂ ਜੀ ਹੈਗੀ ਆ, ਜਿਹੜੀ ਵੀ ਤੇਰਾ ਚੀਜ਼ ਨੂੰ ਖਾਣ ਨੂੰ ਦਿਲ ਕਰੂ ਨਾ, ਮੈਂ ਤੈਨੂੰ ਲੈ ਦੂੰਗੀ। ਕੋਈ ਗੱਲ ਨਹੀਂ, ਮੰਗਵਾ ਕੇ ਰੱਖ ਲੂੰ ਮੈਂ ਤੇਰੇ ਵਾਸਤੇ। ਐਵੇਂ ਕਾਹਤੋਂ ਮਨ ਹੌਲਾ ਕਰਦੀ ਆ ਸ਼ਦੈਣੇ? ਉਹਨੇ ਜਾਣਾ ਸੀ ਬਾਊ ਬਾਹਰ, ਤੈਨੂੰ ਪਤਾ ਬਾਹਰ ਗਿਆ ਤੋਂ ਬਿਨਾਂ ਸਰਦਾ ਵਾ? ਤੂੰ ਸਿਆਣੀ ਤੇ ਹੈ ਹੀ ਆ, ਤਾਂ ਕਰਕੇ ਫਿਰ।
ਚਾਚੀ ਜੀ, ਮੇਰਾ ਤੇ ਚਾਚੇ ਤੋਂ ਬਿਨਾਂ ਦਿਲ ਹੀ ਨਹੀਂ ਲੱਗਣਾ। ਮੰਮਾ ਤੇ ਦਾਦੀ ਜੀ ਕਿੱਥੇ ਨੇ?
ਮੰਮੀ ਤੇਰੀ ਬਹੂ ਇੱਥੇ ਹੀ ਹੋਣੀ, ਇੱਧਰ ਕਿੱਧਰ ਗਾਂਹ ਪਿਛਾਂਹ ਹੋਈ ਹੋਣੀ ਆ, ਤੇ ਦਾਦੀ ਵੀ ਇੱਥੇ ਹੋਣੀ ਆ। ਚਲ ਆ, ਮੈਂ ਪਾਣੀ ਲੈ ਕੇ ਆਵਾਂ?
ਨਹੀਂ ਨਹੀਂ, ਕੋਈ ਨਾ, ਮੈਂ ਪਾਣੀ ਪੀ ਲੈਂਦੀ ਆ।
ਚਲ ਆ ਫਿਰ, ਲਾਹ ਕਿੱਟ ਤੇ ਲਾ ਮੇਰੇ ਬਹੂ, ਕੱਪੜੇ ਕੁਪੜੇ ਚੇਂਜ ਕਰ ਆਪਣੇ।
ਜੱਗੀ ਡਿਆ ਘਰ ਰਾਤ ਨਾ ਬੰਦਾ, ਇਹਦਾ ਕੀ ਕੰਮ ਸਾਡੀ ਗੈਰ ਸਾਡੀ ਗੈਰ ਭਲਾ ਕਰ ਭਲਾ ਕਰ।